ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.
ਸਰਕਾਰ ਮੁਰਦਾਬਾਦ। ਦੇ 61 ਰੁਪਏ 50 ਪੈਸੇ ਲੈ ਕੇ ਰਹਾਂਗੇ। ਲੈ ਕੇ ਰਹਾਂਗੇ। ਲੈ ਕੇ ਰਹਾਂਗੇ। ਗੰਨੇ ਦਾ ਬਕਾਇਆ ਲੈ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗੰਨੇ ਦਾ ਬਕਾਇਆ ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ 120 ਕਰੋੜ ਰੁਪਏ ਗੰਨੇ ਦੀ ਬਕਾਇਆ ਰਾਸ਼ੀ ਨਾ ਦੇਣ ਦੇ ਰੋਸ ਦੇ ਵਿੱਚ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਵੱਲੋਂ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੱਡਾ ਸੰਘਰਸ਼ ਵਿੱਢਣ ਦੇ ਲਈ ਮਜਬੂਰ ਹੋ ਜਾਣਗੇ। ਕਿਸਾਨਾਂ ਦਾ ਕਹਿਣਾ ਹੈ ਕਿ 2024-25 ਗੰਨਾ ਸੀਜ਼ਨ ਦੀ ਜੋ ਰਕਮ ਪੰਜਾਬ ਸਰਕਾਰ ਨੇ ਗੰਨਾ ਸ਼ੂਗਰ ਮਿਲ ਨੂੰ 61.50 ਰੁਪਏ ਪਾਉਣੇ ਸਨ, ਉਸ ਰਕਮ ਦੇ ਵਿੱਚ ਲਗਭਗ ਜਿਹੜਾ ਬਣਦਾ 120 ਕਰੋੜ ਰੁਪਇਆ ਅਜੇ ਤੱਕ ਕਿਸਾਨਾਂ ਦੇ ਖਾਤਿਆਂ 'ਚ ਨਹੀਂ ਆਇਆ, ਜਿਸ ਕਰਕੇ ਕਿਸਾਨ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਗੰਨੇ ਦੀ ਲਾਗਤ ਪੂਰੇ ਸਾਲ ਦਾ ਸੀਜ਼ਨ ਹੈ, ਜੋ ਕਿ ਇਹ ਰਕਮ ਕਿਸਾਨਾਂ ਨੂੰ ਉਹਨਾਂ ਦੇ ਖਰਚ ਕੱਢ ਕੇ ਬਚਦੀ ਹੈ। ਉਹਨਾਂ ਕਿਹਾ ਕਿ ਅੱਜ ਤੱਕ ਕਿਸਾਨਾਂ ਨੂੰ ਇਹ ਰਕਮ ਨਹੀਂ ਦਿੱਤੀ ਗਈ। ਬਾਰ-ਬਾਰ ਮੰਗ ਪੱਤਰ ਦੇਣ ਤੇ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ ਹੈ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਗੰਨੇ ਦੀਆਂ ਸਰਕਾਰੀ ਮਿੱਲਾਂ ਦਾ ਬਕਾਇਆ ਖਾਤੇ ਦੇ ਵਿੱਚ ਪਾਇਆ ਗਿਆ, ਜਿਸ ਕਰਕੇ ਕਿਸਾਨ ਕਾਫੀ ਪਰੇਸ਼ਾਨ ਨੇ। ਉਹਨਾਂ ਕਿਹਾ ਕਿ ਜੇਕਰ ਅਜੇ ਵੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਾ ਪਾਏ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਡੇ ਪੱਧਰ ਤੇ ਨੈਸ਼ਨਲ ਹਾਈਵੇ ਜਾਮ ਕਰਨਗੇ, ਜਿਸ ਦੀ ਜ਼ਿੰਮੇਵਾਰ ਵੀ ਪੰਜਾਬ ਸਰਕਾਰ ਹੋਵੇਗੀ।
ਵੇਖੋ, ਜਿਹੜੀ ਗੰਨੇ ਦੀ ਸਬਸਿਡੀ ਮਿਲਦੀ ਕਿਸਾਨਾਂ ਨੂੰ 61 ਰੁਪਏ 50 ਪੈਸੇ, ਉਹਦੇ ਸਬੰਧ ਵਿੱਚ ਜਿਹੜੇ ਬਾਕੀ ਸਰਕਾਰੀ ਮਿੱਲਾਂ ਦੇ ਵਿੱਚ ਜਿਹੜੇ ਫੁੱਲ ਬਕਾਏ ਗੰਨੇ ਦੇ ਰਹਿੰਦੇ ਆ, ਉਹਦੇ ਸਬੰਧ ਵਿੱਚ ਅਸੀਂ ਅੱਜ ਤੋਂ ਕੋਈ 15-20 ਦਿਨ ਹੋ ਗਏ ਆ, ਅਸੀਂ ਸ਼ੈਰੀ ਕਲਸੀ ਜੀ ਨੂੰ, ਜਿਹੜੇ ਸਾਡੇ ਇਲਾਕੇ ਦੇ ਐਮਐਲਏ ਵੀ ਆ ਤੇ ਵਾਈਸ ਪ੍ਰਧਾਨ ਵੀ ਆ, ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ। ਹੋਰ ਵੀ ਵੱਖ-ਵੱਖ ਸੰਯੁਕਤ ਮੋਰਚੇ ਦੀਆਂ ਜਿੱਥੇ ਮੀਟਿੰਗਾਂ ਹੋਈਆਂ, ਉੱਥੇ ਵੀ ਸਾਰੀਆਂ ਮੀਟਿੰਗਾਂ 'ਚ ਗੱਲ ਕਰ ਲਈ ਵੀ ਜਿਹੜੀ ਸਾਡੀ ਗੰਨੇ ਦੀ ਸਬਸਿਡੀ ਆ, ਉਹ ਤੁਰੰਤ ਖਾਤਿਆਂ 'ਚ ਪਾਈ ਜਾਵੇ, ਕਿਉਂਕਿ ਮਗਰੋਂ ਜ਼ਮੀਨਾਂ ਠੇਕੇ ਤੇ ਲੈ ਕੇ ਵਾਹੀਆਂ, ਸਾਨੂੰ ਇਹੋ ਹੀ 50-60 ਰੁਪਏ ਕੁਇੰਟਲ ਦੇ ਜਿਹੜੇ ਬਚਦੇ ਆ, ਜਿਹੜੇ 50-60 ਕੁਇੰਟਲ ਦੇ ਜਿਹੜੇ ਆ, ਉਹ ਸਾਡੇ ਸਰਕਾਰ ਵੱਲ ਫਸੇ ਆ। ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ, ਉਹ ਸਰਕਾਰ ਤੱਕ ਪਹੁੰਚਾਈ ਜਾਵੇ।
ਨਹੀਂ ਤੇ ਸਾਡੀ ਅਖੀਰਲੀ ਬਾਜ਼ੀ ਆ ਵੀ ਜੇ ਹਾਰ ਕੇ ਅਸੀਂ ਫਿਰ ਕੇ ਰੋਡ ਤੇ ਬਵਾਂਗੇ, ਜੇ ਸਾਡੀ ਸੁਣਵਾਈ ਰੋਡ ਤੇ ਬਹਿ ਕੇ ਹੋਣੀ ਆ। ਉਹਦੇ ਸੰਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਇਸ ਤੋਂ ਪਹਿਲਾਂ ਅਸੀਂ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ, ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ, ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ, ਪਰ ਅਜੇ ਤੱਕ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਵੀ 10 ਦਿਨ ਦਾ ਟਾਈਮ ਲੈ ਕੇ ਤੇ 10 ਦਿਨਾਂ ਤੋਂ ਅੱਜ 20 ਦਿਨ ਹੋ ਗਏ ਆ, ਕੋਈ ਪੈਸਾ ਨਹੀਂ ਪਾਇਆ। ਹੁਣ ਅਸੀਂ ਸਾਡਾ ਆਖਰੀ ਹਥਿਆਰ ਇਹੋ ਹੀ ਆ ਵੀ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤੇ 2 ਤਰੀਕ ਨੂੰ ਅਸੀਂ ਜਿਹੜਾ ਬੱਬਰੀ ਵਾਲਾ ਚੌਂਕ ਆ, ਇੱਥੇ ਫਿਰ ਧਰਨਾ ਲਾ ਕੇ ਬੈਠਾਂਗੇ ਅਣਮਿੱਥੇ ਸਮੇਂ ਤੱਕ, ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ।
ਟੋਟਲ ਕਿੰਨੀ ਅਮਾਉਂਟ ਹੋ ਸਕਦੀ?
ਟੋਟਲ 120 ਕਰੋੜ ਰੁਪਈਆ ਜਿਹੜਾ ਮਿੱਲਾਂ ਦਾ ਬਕਾਇਆ।
ਪ੍ਰਾਈਵੇਟ ਸਰਕਾਰੀ?
ਪ੍ਰਾਈਵੇਟ ਤੇ ਸਰਕਾਰੀ ਲਗਭਗ 120 ਕਰੋੜ ਰੁਪਈਆ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵਾ।